ਵਿਦੇਸ਼ ਰਹਿੰਦੇ ਪਤੀ ਦੀ ਇੱਜ਼ਤ ਕੱਖਾਂ ਵਾਂਗ ਰੋਲ ਕੇ ਰੱਖ ਦਿੱਤੀ ਇਸ ਘਰਵਾਲੀ ਨੇ। ਆਪਣੀ ਜ਼ਿੰਦਗੀ ਤਾਂ ਗਵਾ ਹੀ ਲਈ, ਪਰ ਬਰਾਬਰ ਦੇ ਮੁੰਡਿਆਂ ਨੂੰ ਵੀ ਸਿਰ ਚੁੱਕਣ ਜੋਗਾ ਨਹੀਂ ਛੱਡਿਆ। ਕੀ ਲੋੜ ਸੀ ਪੰਤਾਲੀ ਸਾਲਾਂ ਦੀ ਉਮਰ 'ਚ ਆ ਕੇ ਇਸ ਕੰਜਰਖਾਨੇ 'ਚ ਪੈਣ ਦੀ? ਅੱਗੋਂ ਆਸ਼ਕ ਨੇ ਵੀ ਪੂਰਾ ਘਰ ਪੱਟ ਦਿੱਤਾ। ਦਰਅਸਲ ਇੱਕ ਪੰਤਾਲੀ ਸਾਲਾ ਔਰਤ ਨੂੰ ਤਿੰਨ ਸਾਲ ਪਹਿਲਾਂ ਇੱਕ ਵਿਅਕਤੀ ਦੇ ਨਾਲ ਪਿਆਰ ਹੋ ਗਿਆ। ਇਸ ਦੇ ਤਿੰਨ ਬੱਚੇ ਨੇ ਤੇ ਘਰਵਾਲਾ ਵਿਦੇਸ਼ ਰਹਿੰਦਾ ਹੈ। ਦੋਹਾਂ 'ਚ ਪਿਆਰ ਇੰਨਾ ਵੱਧ ਗਿਆ ਕਿ ਘਰ ਤੇ ਪਿੰਡ ਵਿੱਚ ਵੀ ਰੌਲਾ ਪੈ ਗਿਆ। ਆਸ਼ਕ ਨੇ ਔਰਤ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਬੱਚਿਆਂ ਦੇ ਦੱਸਣ ਮੁਤਾਬਕ ਆਸ਼ਕ ਔਰਤ ਨੂੰ ਆਪਣੇ ਨਾਲ ਰਹਿਣ ਲਈ ਮਜਬੂਰ ਕਰਦਾ ਸੀ, ਪਰ ਔਰਤ ਦੇ ਮਨਾ ਕਰਨ ਤੇ ਦੋਵਾਂ 'ਚ ਲੜਾਈ ਰਹਿਣ ਲੱਗੀ। ਗੁੱਸੇ 'ਚ ਆਏ ਆਸ਼ਕ ਨੇ ਔਰਤ ਨੂੰ ਮਾਰਨ ਦੀਆਂ ਧਮਕੀਆਂ ਤੱਕ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਜਦੋਂ ਇਹ ਔਰਤ ਕਿਸੇ ਕੰਮ ਲਈ ਪਿੰਡ 'ਚ ਹੀ ਕਿਸੇ ਦੇ ਘਰ ਜਾ ਰਹੀ ਸੀ ਤਾਂ ਇਸ ਆਸ਼ਕ ਨੇ ਕਿਰਚਾਂ ਦੇ ਨਾਲ ਇਸ ਔਰਤ ਦਾ ਕਤਲ ਕਰ ਦਿੱਤਾ। ਇਹ ਖਬਰ ਕੋਟਕਪੁਰਾ ਦੇ ਪਿੰਡ ਔਲਖ ਤੋਂ ਨਿਕਲ ਕੇ ਸਾਹਮਣੇ ਆਈ ਹੈ।
ਕੋਟ ਦਾ ਏ ਗੋਰਾ।
ਅੱਛਾ ਜੀ।
ਉਹਦੇ ਨਾਲ ਜੀ ਪਹਿਲਾਂ ਵੀ ਸਾਡੀ ਵੀ ਮਤਲਬ ਪਹਿਲਾਂ ਵੀ ਲੜਾਈ ਹੋਈ ਸੀਗੀ, ਜਦੋਂ ਧਮਕੀਆਂ ਬਹੁਤ ਦਿੰਦਾ ਸੀ।
ਅੱਛਾ ਜੀ।
ਕਹਿੰਦਾ ਸੀ ਮੈਂ ਤੇ ਤੇਰੀ ਮੰਮੀ ਨੂੰ ਮਾਰ ਕੇ ਜਾਣਾ, ਜਿਵੇਂ ਮਰਜ਼ੀ ਮਾਰਾਂਗੇ। ਦੋ ਤਿੰਨ ਦਿਨ ਪਹਿਲਾਂ ਵੀ ਜੀ ਸਾਡੀ ਗਲੀ 'ਚ ਉਦੋਂ ਸਾਨੂੰ ਦੋਵਾਂ ਨੂੰ ਘੇਰ ਲਿਆ ਸੀਗਾ, ਮੇਰੀ ਭਾਬੀ ਨੂੰ ਤੇ ਮੈਨੂੰ। ਅਸੀਂ ਕਿਹਾ ਕੀ ਗੱਲ, ਕਿਉਂ ਸਾਦਾ ਮੰਮੀ ਨੂੰ, ਕੀ ਕਰਾਉਣਾ? ਕਹਿੰਦਾ ਬਸ ਮੈਂ ਮਾਰਨਾ ਹੀ ਆ ਉਹਨੂੰ। ਅੱਜ ਜਦੋਂ ਮੰਮੀ ਸੁਬਾਹ ਕੰਮ ਕਰਨ ਗਈ ਜੀ, ਉੱਥੇ ਜਿਨ੍ਹਾਂ ਦੇ ਕੰਮ ਕਰਨ ਗਈ ਉਹਨਾਂ ਦੇ ਰਸਤੇ 'ਚ ਡਿੱਗੀ ਪਈ ਸੀਗੀ ਜੀ, ਕਿਰਚਾ ਕੁਰਚਾ ਮਾਰ ਕੇ ਉੱਥੇ ਭੱਜ ਗਿਆ, ਮੂੰਹ ਬੰਨਿਆ ਸੀ।
ਕੀ ਕਾਰਨ ਕੀ ਸੀਗਾ? ਕੋਈ ਪਤਾ ਲੱਗਿਆ, ਕੋਈ ਗੱਲਬਾਤ ਸੀਗੀ ਕੋਈ?
ਹਾਂਜੀ ਵੀ ਪਹਿਲਾਂ ਗੱਲਬਾਤ ਸੀਗੀ ਜੀ, ਪਰ ਜਦੋਂ ਹੁਣ ਵੀ ਉਹ ਘਰੇ ਰਹਿਣਾ ਚਾਹੁੰਦੀ ਸੀ, ਸਾਡੇ ਕੋਲ ਰਹਿੰਦੀ ਸੀਗੀ ਜੀ ਵਧੀਆ, ਤੇ ਫਿਰ ਉਦੋਂ ਵੀ ਉਹਨੂੰ ਬਲੈਕਮੇਲ ਕਰਦਾ ਸੀ। ਕਹਿੰਦਾ ਜੇ ਤੂੰ ਨਹੀਂ ਰਹਿਣਾ, ਕੋਰਟ ਨਹੀਂ ਰਹਿਣਾ ਮੇਰੇ ਕੋਲ, ਮੈਂ ਤੈਨੂੰ ਮਾਰਨਾ ਹੀ ਆ।
ਨਹੀਂ, ਕਿੰਨੇ ਟਾਈਮ ਤੋਂ ਰਹਿੰਦੇ ਸੀਗੇ?
ਅਸੀਂ ਚੌਂਕੀ 'ਚ ਵੀ ਗਏ ਸੀਗੇ ਜੀ, ਉਹਨਾਂ ਨੂੰ ਵੀ ਕਿਹਾ ਸੀ ਵੀ ਵੀ ਨਹੀਂ ਰਹਿਣਾ ਚਾਹੁੰਦੀ ਕਿ ਉਹ ਸਾਡੇ ਕੋਲ ਰਹਿਣਾ ਹੈ ਉਹਨੇ।
ਅੱਛਾ ਜੀ। ਨਹੀਂ, ਕਿੰਨੇ ਟਾਈਮ ਤੋਂ ਇਹਨਾਂ ਦੀ ਗੱਲਬਾਤ ਸੀਗੀ, ਪਤਾ ਕੁਛ?
ਵੀ ਦੋ ਤਿੰਨ ਸਾਲ ਹੀ ਸੀ।
ਤੇ ਫਿਰ ਇਹ ਹੁਣ ਇਹ ਕਿੱਥੇ ਰਹਿੰਦੇ ਸੀਗੇ? ਕੀ ਇਹਨਾਂ ਦਾ ਪਰਿਵਾਰ ਦੀ
ਪਿੰਡ ਹੀ ਰਹਿੰਦੇ ਤਾਂ ਇੱਥੇ ਸੀਗੇ ਜੀ, ਪਿੰਡ ਹੀ।
ਪਰਿਵਾਰ ਦੀ ਸਥਿਤੀ ਕੀ ਸੀਗੀ ਇਹਨਾਂ ਦੀ?
ਜੀ ਠੀਕ ਆ ਜੀ, ਉਹ ਨਹੀਂ ਰੱਖਦੇ ਨਹੀਂ ਸੀਗੇ ਜੀ।
ਨਹੀਂ, ਇਹਨਾਂ ਦੇ ਬੱਚੇ ਬੁੱਚੇ ਕਿੰਨੇ ਕਾ, ਕੀ ਹੈ?
ਨਹੀਂ ਜੀ, ਇਹਦੇ ਤਾਂ ਇਹਨੇ ਤਾਂ ਘਰ ਵਾਲੀ ਇਹਦੇ ਛੱਡੀ ਸੀਗੀ।
ਨਹੀਂ, ਇਹਨਾਂ ਦੇ ਜਿਹੜੇ ਤੁਹਾਡੇ ਮੰਮੀ ਸੀਗੇ, ਜਿਹੜੇ ਤੁਹਾਡੇ ਮੰਮੀ ਲੱਗਦੇ ਸੀਗੇ, ਇਹਨਾਂ ਦੇ ਬੱਚੇ ਕਿੰਨੇ ਸੀਗੇ?
ਹਾਂਜੀ, ਅਸੀਂ ਤਿੰਨ ਭੈਣ ਭਰਾ ਜੀ।
ਅੱਛਾ ਜੀ, ਕੀ ਉਹ ਵਿਆਹੀ ਵੀ ਕੁਆਰੀ ਹੈ?
ਹਾਂਜੀ, ਵਿਆਹੇ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਜੀ ਪੰਜਾਹ ਕੁ ਸਾਲ।
ਕੀ ਮੰਗ ਕਰਦੇ ਹੋ ਤੁਸੀਂ?
ਜੀ ਬਸ ਉਹ ਉਹਨੂੰ ਸਜ਼ਾ ਦਿੱਤੀ ਜਾਵੇ।
ਮੈਡਮ, ਕੀ ਨਾਮ ਹੈ ਜੀ ਤੁਹਾਡਾ? ਕੀ ਘਟਨਾ ਕੀ ਹੋਈ ਹੈ ਇਹ?
ਸਮਨਪ੍ਰੀਤ ਕੌਰ।
ਕੀ ਹੋਇਆ ਕੀ ਹੈ ਇਹ?
ਜੀ ਉਹ ਸਾਨੂੰ ਧਮਕੀ ਦੇ ਕੇ ਗਿਆ ਸੀ ਸਾਡੇ ਬਾਰ ਵਿੱਚ। ਅਸੀਂ ਦੁਕਾਨ ਤੇ ਜਾਈ ਜਾਂਦੇ ਸੀਗੇ, ਮੈਨੂੰ ਕਹਿੰਦਾ ਜਾਂ ਤਾਂ ਆਪਦੀ ਮੰਮੀ ਨੂੰ ਘੱਲ ਦੋ, ਨਹੀਂ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੂੰ, ਜਾਂ ਮੈਂ ਤੇਰੀ ਮੰਮੀ ਨੂੰ ਮਾਰ ਦੂੰ। ਤੁਹਾਨੂੰ ਸਾਨੂੰ ਧਮਕੀਆਂ ਦਿੰਦਾ ਸੀਗਾ ਜੀ ਸਾਡੇ ਘਰੇ ਆ ਆ ਕੇ।
ਪਹਿਲਾਂ ਵੀ ਕਦੇ ਧਮਕੀਆਂ ਦਿੱਤੀਆਂ ਸੀ? ਹੋਈ ਗੱਲਬਾਤ ਕਦੇ?
ਹਾਂਜੀ, ਫੋਨ ਤੇ ਧਮਕੀਆਂ ਦਿੰਦਾ ਸੀ, ਪਹਿਲਾਂ ਘਰੇ ਵੀ ਆ ਜਾਂਦਾ ਸੀਗਾ।
ਤੇ ਫਿਰ ਅੱਜ ਕੀ ਹੋਇਆ?
ਅੱਜ ਮੰਮੀ ਕੰਮ ਕਰਨ ਜਾਈ ਜਾਂਦੀ ਸੀਗੀ ਜੀ, ਤੇ ਉੱਧਰ ਜਿੱਦਾਂ ਦੇ ਕੰਮ ਕਰਦੇ ਉਹਨਾਂ ਦੇ ਬਾਰ 'ਚ ਪਈ ਸੀਗੀ ਤੇ ਉਹ ਫੜਾ ਚੱਕ ਕੇ ਲੈ ਕੇ ਆਈ ਸੀ।
ਜਿਵੇਂ ਤੁਸੀਂ ਦੱਸਿਆ ਵੀ ਧਮਕੀਆਂ ਦਿੰਦੇ ਸੀ, ਧਮਕੀਆਂ ਕਿਵੇਂ ਦਿੰਦੇ ਸੀ? ਫੋਨ ਵਗੈਰਾ ਹੈਗਾ ਸੀ ਉਹਨਾਂ ਕੋਲੇ ਕੋਈ?
ਧਮਕੀਆਂ ਘਰੇ ਆਉਂਦੇ ਸੀਗੇ ਜੀ।
ਕੌਣ ਆਉਂਦਾ ਸੀਗਾ?
ਉਹੀ ਜੀ ਜਿਹੜਾ ਗੋਰਾ ਏ।
ਅੱਛਾ ਜੀ।
ਹਾਂਜੀ।
ਘਰੇ ਕਿੱਥੇ ਆ ਕੇ ਫਿਰ ਕਿਹਨੂੰ ਧਮਕੀਆਂ ਦਿੰਦਾ ਸੀ, ਕੀ ਕਹਿੰਦਾ ਸੀਗਾ?
ਸਾਡੇ ਕੋਠੇ ਤੇ ਚੜ੍ਹ ਕੇ ਜਾ ਚੜ੍ਹ ਚੜ੍ਹ ਜਾਂਦਾ ਹੁੰਦਾ ਸੀਗਾ ਜੀ।
ਪੁਲਿਸ ਨੂੰ ਕੀਤੀ ਸੀ ਕੋਈ ਸ਼ਿਕਾਇਤ ਤੁਸੀਂ?
ਹਾਂਜੀ, ਕੀਤੀਆਂ ਸੀ ਜੀ।
ਕੀ ਕੀਤੀ ਫਿਰ ਪੁਲਿਸ ਨੇ ਕਾਰਵਾਈ?
ਉਹਨਾਂ ਨੇ ਕਾਰਵਾਈ ਕੀਤੀ ਸੀਗੀ, ਜੋ ਲੱਭੇ ਹੀ ਨਹੀਂ ਉਹਨਾਂ ਨੂੰ।
ਨਹੀਂ, ਕਾਰਵਾਈ ਕੀ ਕੀਤੀ ਹੈ, ਲੱਭੇ ਨਹੀਂ ਉਹਨਾਂ ਨੂੰ?
ਲੱਭੇ ਹੀ ਨਹੀਂ ਗਾ ਜੀ।
ਕੀ ਮੰਗ ਕਰਦੇ ਹੁਣ ਤੁਸੀਂ?
ਬਸ ਉਹਨੂੰ ਉਹਨੂੰ ਵੀ ਜੇਲ੍ਹ ਹੋਵੇ ਬਸ।
ਨਾਮ ਆ ਤੁਹਾਡਾ ਕੀ?
ਮੇ- ਮੇਰਾ ਨਾਮ ਜੀਵਨ ਸਿੰਘ ਹੈ ਜੀ।
ਅੱਛਾ।
ਘਟਨਾ ਜੀ ਇਹ ਮੰਨ ਲਓ ਜੀ, ਉਹ ਜਿਹੜਾ ਬੰਦਾ ਸੀਗਾ ਜੀ, ਉਹਨੂੰ ਬਲੈਕਮੇਲ ਕਰਦਾ ਸੀਗਾ ਜੀ। ਮੰਨ ਲਓ ਵੀ ਉਹਨੂੰ ਬਲੈਕਮੇਲ ਕਰਦਾ ਸੀ, ਨੱਤਰੋਂ ਹੀ ਫੋਨ ਫਾਨ ਲਾਉਂਦਾ ਸੀਗਾ, ਠੀਕ ਹੈ ਜੀ। ਜਦੋਂ ਉਹ ਨਹੀਂ ਮੰਨ ਲਓ ਫੋਨ ਫਾਨ ਚੱਕਦੀ ਸੀ, ਨਾਲ ਗੱਲਬਾਤ ਨਹੀਂ ਕਰਦੀ ਸੀਗੀ, ਤੇ ਕੁੱਟਮਾਰ ਕਰਕੇ ਜਾਂਦਾ ਸੀਗਾ ਪਿੰਡ ਵਿੱਚ ਆ ਕੇ। ਇਹਦਾ ਨਾਂ ਗੋਰਾ ਹੈ ਜੀ, ਔਲਖ ਉੱਥੋਂ ਦਾ ਹੀ ਹੈ ਜੀ, ਕੋਟਕਪੂਰੇ ਦਾ ਜੀ।
ਨਹੀਂ, ਨਾਲੇ ਤੁਹਾਡਾ ਪਰਿਵਾਰ ਦੱਸ ਰਿਹਾ ਇਹਨਾਂ ਕੋਲੇ ਫੋਨ ਹੈ ਨਹੀਂ ਸੀਗਾ।
ਪਹਿਲਾਂ ਤਾਂ
ਪਹਿਲਾਂ ਸੀਗਾ ਜੀ ਇਹਨਾਂ ਕੋਲੇ ਫੋਨ। ਪਹਿਲਾਂ ਮੰਨ ਲਾ ਵੀ ਗੱਲਬਾਤ ਇਹ ਕਰਦੇ ਸੀਗੇ ਵੀ ਬਾਅਦ ਚ ਅਸੀਂ ਇਹਨਾਂ ਤੋਂ ਫੋਨ ਫਾਨ ਖੋਲਿਆ ਸੀਗਾ ਤੇ ਕੁੱਟਮਾਰ ਉਹ ਬਾਅਦ ਚ ਦੀ ਜਿੱਥੇ ਕੂੜਾ ਕਾੜਾ ਸਿੱਟਣ ਜਾਂਦੀ ਸੀ, ਉਹ ਕੁੱਟਮਾਰ ਕਰਕੇ ਜਾਂਦਾ ਸੀਗਾ ਜੀ।
ਬਾਅਦ ਵਿੱਚ ਘਰਦੇ ਨੇ ਫੋਨ
ਕੀ ਕੰਮ ਕੀ ਕਰਦੇ ਸੀ ਇਹ?
ਕੌਣ ਜੀ?
ਮੰਮੀ ਤੁਹਾਡੇ।
ਮੇਰੀ ਮੰਮੀ ਗੋਹਾ ਸਿੱਟਦੀ ਸੀਗੀ ਜ਼ਿਮੀਂਦਾਰਾਂ ਦੇ ਜੀ।
ਅੱਛਾ, ਤੇ ਡੈਡੀ ਤੁਹਾਡੇ ਕੀ ਕਰਦੇ ਆ?
ਤੇ ਮੇਰਾ ਡੈਡੀ ਬਾਹਰ ਗਿਆ ਜੀ ਦੁਬਈ 'ਚ। ਹਾਂਜੀ, ਅਸੀਂ ਮੰਗ ਐਂ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ।
ਅੱਛਾ, ਕੀ ਮੰਗ ਕਰਦੇ ਹੁਣ ਤੁਸੀਂ? ਤੁਸੀਂ ਜਿਹੜਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਧਮਕੀਆਂ ਮਿਲਦੀਆਂ ਸੀ, ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ ਪਹਿਲਾਂ ਦਰਜ?
ਹਾਂਜੀ, ਪਹਿਲਾਂ ਸ਼ਿਕਾਇਤ ਕੀਤੀ ਸੀਗੀ ਜੀ ਅਸੀਂ ਚੌਂਕੀ 'ਚ ਜੀ, ਪੰਜ ਗਰੀਨ 'ਚ ਜੀ।
ਅੱਛਾ ਜੀ।
ਤੇ ਪਰ ਵੀ ਉਹਨਾਂ ਨੇ ਵੀ ਮੰਨ ਲਾ ਉਹਨੂੰ ਇੰਨਾ ਲੱਭਿਆ ਲੁੱਭਿਆ ਨਹੀਂ ਜੀ, ਉਹਨਾਂ ਨੇ ਲੱਭਿਆ ਨਹੀਂ ਉਹਨੂੰ ਇੰਨਾ।
ਅੱਛਾ ਜੀ।
ਹਾਂਜੀ।
ਇਹਨਾਂ ਜੀ ਅ, ਸੁਖਪ੍ਰੀਤ ਕੌਰ ਇਹਨਾਂ ਦਾ ਨਾਮ ਹੈਗਾ। ਇਹਨਾਂ ਦੀ ਉਮਰ ਸੀਗੀ ਪੰਤਾਲੀ ਛਿਆਲੀ ਸਾਲ ਕਰੀਬ। ਇਹ ਸਵੇਰੇ ਅ, ਪੌਣੇ ਸੱਤ ਦੇ ਸੱਤ ਦੇ ਵਿਚਕਾਰ ਟਾਈਮ ਸੀਗਾ ਜਦ ਇਹ ਆਪਣਾ ਦੁੱਧ ਲੈ ਕੇ ਆ ਰਹੇ ਸੀਗੇ, ਤਾਂ ਇਹ ਇੱਕ ਜਿਹੜਾ ਗੁਰਮੀਤ ਸਿੰਘ ਉਰਫ ਗੋਰਾ, ਗੋਰੀ ਵੀ ਕਹਿ ਦਿੰਦੇ ਆ, ਇਸ ਇਹ ਚੌਂਤੀ ਕੁ ਸਾਲ ਦੀ ਉਮਰ ਦਾ ਇੱਕ ਵਿਅਕਤੀ ਆ, ਇਸ ਨੇ ਜਿਹੜਾ ਹੈਗਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਕਰਤਾ ਹੈਗਾ। ਜਦ ਪੁਲਿਸ ਨੂੰ ਸੂਚਨਾ ਮਿਲੀ, ਫਿਰ ਸਾਰੇ ਆਪਣਾ ਇੰਸਪੈਕਟਰ ਸੀ ਰਜੇਸ਼ ਕੁਮਾਰ ਜੀ, ਫੋਰੈਂਸਿਕ ਟੀਮ ਔਰ ਮੈਂ ਔਰ ਸੰਬੰਧਿਤ ਐਸਐਚਓ ਸਾਰੇ ਅਸੀਂ ਉੱਥੇ ਮੌਕੇ ਤੇ ਰਸ਼ ਕੀਤਾ। ਜਦ ਉੱਥੇ ਜਾ ਕੇ ਸਾਨੂੰ ਜਿਹੜਾ ਹੈਗਾ ਬਲੱਡ ਵਗੈਰਾ ਸਾਨੂੰ ਉਹ ਚੀਜ਼ਾਂ ਮਿਲੀਆਂ ਹੈਗੀਆਂ ਔਰ ਇਹਦੀ ਬੰਦੇ ਦੀ ਸ਼ਨਾਖਤ ਹੋ ਚੁੱਕੀ ਆ, ਕਾਰਵਾਈ ਚੱਲ ਰਹੀ ਹੈਗੀ ਆ, ਤਾਂ ਇਹਨੂੰ ਦੋਸ਼ੀ ਨੂੰ ਜਲਦੀ ਫੜ ਲਵਾਂਗੇ ਜੀ।
ਮੁੱਢਲੀ ਪੜਤਾਲ 'ਚ ਸਰ ਕੀ ਸਾਹਮਣੇ ਆਇਆ ਵੀ ਕਿਉਂ ਮਤਲਬ ਇਹਨੇ ਜਿਹੜਾ ਇਹ ਕਤਲ ਕੀਤਾ?
ਇਸ ਬੰਦੇ ਦਾ ਨਾ ਜੀ ਉਹਨਾਂ ਦੇ ਘਰ ਦੇ ਵਿੱਚ ਆਉਣਾ ਜਾਣਾ ਸੀਗਾ ਕਾਫੀ ਕਾਫੀ ਸਮੇਂ ਤੋਂ, ਤੇ ਉਸ ਵਜ੍ਹਾ ਕਰਕੇ ਜਿਹੜਾ ਇਹਨਾਂ ਦਾ ਕੋਈ ਅੰਦਰੂਨੀ ਉਹ ਕਲੇਸ਼ ਚੱਲ ਰਿਹਾ ਸੀ ਜੀ।
ਕੋਈ ਸਰ ਅਹ, ਕੋਈ ਨਜਾਇਜ਼ ਸੰਬੰਧਾਂ ਦਾ ਵੀ ਮਸਲਾ ਕੋਈ ਅਹ, ਪਤਾ ਲੱਗਿਆ ਵੀ ਕੋਈ ਹੈਗਾ?
ਇਸ ਤਰ੍ਹਾਂ ਜੀ, ਇਹ ਜਦ ਚੁੰਝ ਚਰਚਾ ਹੁੰਦੀ ਆ, ਉਹਦੇ ਵਿੱਚ ਤਾਂ ਇਹ ਗੱਲਾਂ ਆ ਹੀ ਰਹੀਆਂ ਹੈਗੀਆਂ, ਪਰ ਮਤਲਬ ਆਪਾਂ ਆਵਾਜਾਈ ਕਹਿ ਸਕਦੇ ਹਾਂ ਜੀ।
ਹੁਣ ਸਰ ਫਿਰ ਤੇ ਕੀ ਕਾਰਵਾਈ ਕੀਤੀ ਹੈ?
ਹੁਣ ਜੀ ਇਹ ਕੇਸ ਰਜਿਸਟਰ ਕੀਤਾ ਜਾ ਰਿਹਾ, ਆਪਾਂ ਜਿਹੜੀ ਦੂਸਰੀਆਂ ਪੁਲਿਸ ਪਾਰਟੀਆਂ ਉਹ ਆਪਣਾ ਕੰਮ ਕਰ ਰਹੀਆਂ, ਅਸੀਂ ਉਹਨਾਂ ਨੂੰ ਅ, ਜਿਹੜਾ ਦੋਸ਼ੀ ਨੂੰ ਲੱਭ ਰਹੇ ਹਾਂ, ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਜੀ।